ਮੇਰਾ ਨਾਮ ਅਰਸ਼ਪ੍ਰੀਤ ਕੌਰ ਹੈ। ਮੈਂ ਨੌਵੀਂ ਬੀ ਜਮਾਤ ਦੀ ਵਿਦਿਆਰਥਣ ਹਾਂ। ਪਹਿਲਾਂ ਤਾਂ ਮੈਂ ਛੇਵੀਂ ਕਲਾਸ ਵਿੱਚ ਇੰਗਲਿਸ਼ ਮੀਡੀਅਮ ਸਟਾਰਟ ਕੀਤਾ ਸੀਗਾ। ਉੱਥੋਂ ਦੇ ਜਿਹੜੇ ਅਧਿਆਪਕ ਸੀਗੇ ਸੁਰੇਸ਼ ਕੁਮਾਰ ਸ਼ਰਮਾ, ਉਹਨਾਂ ਨੇ ਮੈਨੂੰ ਇੰਗਲਿਸ਼ ਮੀਡੀਅਮ ਰੱਖਣ ਦੀ ਪ੍ਰੇਰਨਾ ਦਿੱਤੀ ਸੀਗੀ ਅਤੇ ਮੇਰਾ ਇੰਟਰਸਟ ਸਾਇੰਸ ਵਿੱਚ ਪਹਿਲਾਂ ਤੋਂ ਹੀ ਸੀਗਾ ਅਤੇ ਅੱਠ ਅੱਠ ਕਲਾਸਾਂ ਤੱਕ ਮੈਂ ਉੱਥੋਂ ਪਾਸ ਕੀਤੀਆਂ ਅਤੇ ਫਿਰ ਮੈਂ ਨੌਵੀਂ ਜਮਾਤ ਵਿੱਚ ਜਿਹੜੇ ਸਾਡੇ ਗਾਈਡ ਅਧਿਆਪਕ ਨੇ ਅਮਨਪ੍ਰੀਤ ਸਿੰਘ, ਉਹਨਾਂ ਨੇ ਮੈਨੂੰ ਗਾਈਡ ਕੀਤਾ ਅਤੇ ਉਹਨਾਂ ਨੇ ਮੈਨੂੰ ਸਾਇੰਸ ਨਾਲ ਸੰਬੰਧਿਤ ਹੋਰ ਵੀ ਮਤਲਬ ਜਿਹੜੇ ਵੀ ਪੇਪਰ ਹੁੰਦੇ ਸੀਗੇ, ਉਹਦੇ ਵਿੱਚ ਪਾਰਟੀਸਪੇਟ ਕਰਨ ਲਈ ਪ੍ਰੇਰਨਾ ਦਿੱਤੀ ਅਤੇ ਜਿਹੜੇ ਵੀ ਪੇਪਰ ਆਉਂਦੇ ਸੀਗੇ ਜਾਂ ਸਾਇੰਸ ਮੇਲਾ ਹੁੰਦਾ ਸੀਗਾ, ਮੈਂ ਉਹਦੇ ਵਿੱਚ ਭਾਗ ਲੈਂਦੀ ਸੀਗੀ ਅਤੇ ਮੇਰੇ ਅੰਕ ਆਉਂਦੇ ਸੀਗੇ ਅਤੇ ਮੈਂ ਹਰੇਕ ਜਮਾਤ ਵਿੱਚ ਫਸਟ ਹੀ ਆਉਂਦੀ ਰਹੀ ਹਾਂ। ਅਤੇ ISRO ਨਾਲ ਸੰਬੰਧਿਤ ਵੀ ਇੱਕ ਸਾਡਾ ਪੇਪਰ ਪਿਆ ਸੀਗਾ, ਜਿਹਦੇ ਵਿੱਚ ਮੈਂ ਪਾਰਟੀਸਪੇਟ ਕੀਤਾ ਸੀਗਾ ਅਤੇ ਉਹਦੇ ਵਿੱਚ ਮੇਰੀ ਸਿਲੈਕਸ਼ਨ ਹੋ ਗਈ ਅਤੇ ਮੈਂ ਆਪਣੇ ਪਰਿਵਾਰ ਨੂੰ ਦੱਸਿਆ ਤਾਂ ਉਹ ਵੀ ਸਾਰੇ ਬੰਦਾ ਬਹੁਤ ਖੁਸ਼ ਹੋਏ ਅਤੇ ਮੈਨੂੰ ਇੱਕ ਮਾਣ ਵੀ ਮਹਿਸੂਸ ਹੋਇਆ ਕਿ ਮੈਂ ਆਪਣੇ ਪਰਿਵਾਰ ਦਾ, ਪਿੰਡ ਦਾ, ਸਾਰਿਆਂ ਦਾ ਨਾਮ ਰੋਸ਼ਨ ਕੀਤਾ ਹੈ। ਅਤੇ ਕਈ ਲੋਕ ਇਹੋ ਜਿਹੀ ਪ੍ਰੇਰਨਾ ਧਾਰਨਾ ਬਣਾ ਕੇ ਬੈਠੇ ਹੋਏ ਨੇ ਕਿ ਜਿਹੜੇ ਸਰਕਾਰੀ ਸਕੂਲ ਨੇ ਅੰਗਰੇਜ਼ੀ ਸਕੂਲਾਂ ਨੂੰ ਟੱਕਰ ਨਹੀਂ ਦੇ ਸਕਦੇ, ਅਤੇ ਉਹਨਾਂ ਨੂੰ ਮੈਂ ਗੱਲ ਕਹਿਣਾ ਚਾਹੁੰਦੀ ਹਾਂ ਕਿ ਬੱਚਾ ਪੜ੍ਹਨੇ ਵਾਲਾ ਹੋਣਾ ਚਾਹੀਦਾ ਹੈ, ਭਾਵੇਂ ਇੰਗਲਿਸ਼ ਸਕੂਲ 'ਚ ਪੜ੍ਹੇ ਜਾਂ ਪੰਜਾਬੀ ਸਕੂਲ ਵਿੱਚ ਪੜ੍ਹੇ, ਅਤੇ ਇਹਨਾਂ ਨੂੰ ਮੈਂ ਟੱਕਰ ਦਿੱਤੀ ਹੈ।
ਸਾਡੀ ਪੋਤੀ ਅਰਸ਼ਪ੍ਰੀਤ ਕੌਰ ਹੈ। ਇਹ ਇੱਥੋਂ ਪਹਿਲਾਂ ਪ੍ਰਾਇਮਰੀ ਵਿੱਚ ਵੀ ਫਸਟ ਆਉਂਦੀ ਰਹੀ ਆ ਅਤੇ ਉਸ ਤੋਂ ਬਾਅਦ ਮਿਡਲ ਸਕੂਲ ਵਿੱਚ ਵੀ ਸਾਡੇ ਪਿੰਡ ਹੀ ਪੜ੍ਹੀ ਹੈ ਅੱਠਵੀਂ ਤੱਕ। ਉਸ ਤੋਂ ਬਾਅਦ ਫਿਰ ਚੱਲ ਗਈ ਹੈ ਨੌਵੀਂ ਵਿੱਚ ਜੁਝਾਰ ਜਟਾਲ। ਉੱਥੋਂ ਇਹਨੇ ਆਹ ਜਿਹੜੇ ਜਿਹੜੇ ਵੀ ਸਿਲੈਕਟ ਹੋਈ ਹੈ, ਇਹ ਉਸ ਮਾਸਟਰ ਨਾਲ ਵੀ ਧੰਨਵਾਦ ਦਿੰਦੇ ਹਾਂ ਜਿਨ੍ਹਾਂ ਨੇ ਇਹ ਪੇਪਰ ਦਵਾਇਆ ਇਹਨਾਂ ਦਾ। ਇਹਨੇ ਬੜੀ ਖੁਸ਼ੀ ਨਾਲ ਇਹ ਪੇਪਰ ਪ੍ਰਾਪਤ ਕੀਤਾ। ਅਸੀਂ ਕਦੇ ਇਹ ਸੁਪਨਾ ਵੀ ਨਾ ਲਿਆ ਵੀ ਸਾਡੀ ਇਹ ਬੱਚੀ ਇੱਥੇ ਤੱਕ ਪੜ੍ਹੇਗੀ। ਸਾਡਾ ਤਾਂ ਫਰਜ਼ ਖਰਚੇ ਦਾ ਸੀਗਾ, ਬਾਕੀ ਟਿਊਸ਼ਨ 'ਤੇ ਵੀ ਜ਼ੋਰ ਚੰਗਾ ਰੱਖਿਆ ਗਿਆ। ਸਾਨੂੰ ਇਹ ਸਾਰੇ ਇਲਾਕੇ ਨੂੰ ਔਰ ਟੀਚਰਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਤਾਂ ਟੀਚਰਾਂ ਨੇ ਇਸ ਬੱਚੀ ਦਾ ਸਹਿਯੋਗ ਦਿੱਤਾ ਅਤੇ ਇੱਥੇ ਪੜ੍ਹਾਇਆ ਅਤੇ ਸਾਰੇ ਜ਼ਿਲ੍ਹੇ 'ਚੋਂ ਸਾਰੇ ਅੱਜ ਹਾਹਾਕਾਰ ਹੁੰਦੀ ਪਈ ਹੈ। ਸਾਨੂੰ ਬਹੁਤ ਖੁਸ਼ੀ ਹੈ ਜੀ। ਸਾਰੇ ਬਾਹਰ ਬਾਹਰਲੇ ਮੁਲਕਾਂ 'ਚ ਵੀ ਸਾਨੂੰ ਮੁਬਾਰਕਾਂ ਭੇਜੀ ਜਾਂਦੇ ਨੇ ਔਰ ਅਸੀਂ ਇਸ ਬੱਚੀ ਦੇ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਸਾਨੂੰ ਨੇ ਨਾਮ ਸਾਡਾ ਰੋਸ਼ਨ ਕੀਤਾ। ਇਸ ਬੱਚੀ ਨੇ ਮੁੱਢ ਤੋਂ ਹੀ ਸਿੱਖਿਆ ਚੰਗੀ ਲੈਣੀ ਦੀ ਕੋਸ਼ਿਸ਼ ਕੀਤੀ ਹੈ। ਕੋਈ ਖੇਲਣ ਕੁੱਦਣ ਘੱਟ ਹੀ ਚਾਅ ਰੱਖਿਆ ਸੀ ਇਹਨੇ ਔਰ ਇਹਨਾਂ ਨੇ ਇਸ ਸਕੂਲ ਦਾ ਨਾਂ ਰੋਸ਼ਨ ਕਰ ਦਿੱਤਾ।